Daily Punjab TV ਤੇ ਤੁਹਾਡਾ ਸਭ ਦਾ ਸਵਾਗਤ ਹੈ ਦੋਸਤੋ। ਜੇਕਰ ਤੁਸੀਂ ਚੈਨਲ ਤੇ ਨਵੇਂ ਆ ਰਹੇ ਹੋ ਤਾਂ Daily Punjab TV ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੋਸਤੋ, ਅੱਜ ਕੱਲ੍ਹ ਇੱਕ ਨਵਾਂ ਟ੍ਰੈਂਡ ਚੱਲ ਰਿਹਾ ਮੀਡੀਆ ਦੇ ਵਿੱਚ ਪੋਡਕਾਸਟ ਵਾਲਾ। ਕੋਈ ਇੰਸਟਾਗ੍ਰਾਮ ਤੇ ਨੱਚ ਕੇ ਮਸ਼ਹੂਰ ਹੋਇਆ, ਕੋਈ ਤਲਾਕ ਦੇ ਕੇ, ਕੋਈ ਲੜਾਈ ਡਰਾਮੇ ਕਰਕੇ ਜਾਂ ਕੋਈ ਵੀਡੀਓ ਲੀਕ ਕਰਕੇ। ਹਰ ਇੱਕ ਦਾ ਪੋਡਕਾਸਟ ਸੋਸ਼ਲ ਮੀਡੀਆ ਤੇ ਮੌਜੂਦ ਹੈ। ਪਰ ਹੁਣ ਇਹਨਾਂ ਦੇ ਖਿਲਾਫ Punjabi Music Industry ਖੜੀ ਹੁੰਦੀ ਦਿਖਾਈ ਦੇ ਰਹੀ ਹੈ। ਪਹਿਲਾਂ arjan dhillon, karan aujla, ਫਿਰ singga ਤੇ ਹੁਣ prabh gill ਨੇ ਪੋਡਕਾਸਟਰਾਂ ਦੀ ਚੰਗੀ ਕਲਾਸ ਲਾਈ ਹੈ। ਉਹਨਾਂ ਦਾ ਕਹਿਣਾ ਹੈ ਕਿ ਇੰਡਸਟਰੀ ਦਾ ਮਾਹੌਲ ਖਰਾਬ ਕਰ ਰਹੇ ਨੇ ਪੋਡਕਾਸਟ। ਗੀਤਾਂ ਦੇ ਵਿੱਚ ਆਈ ਅਸ਼ਲੀਲਤਾ ਤਾਂ ਸਭ ਨੂੰ ਦਿਖਦੀ ਹੈ, ਪਰ ਪੋਡਕਾਸਟਾਂ ਦੇ ਵਿੱਚ ਕੀ ਕੀ ਚੱਲੀ ਜਾਂਦਾ ਕੋਈ ਨਹੀਂ ਦੇਖਦਾ। ਤੁਹਾਡੇ ਯਾਦ ਹੋਣਾ arjan dhillon ਨੇ ਇਹਨਾਂ ਪੋਡਕਾਸਟਰਾਂ ਤੇ ਵਿਅੰਗ ਕੀਤਾ ਸੀ ਕਿ ਮੈਂ ਕਾਫੀ ਕਿਤਾਬਾਂ ਪੜ੍ਹੀਆਂ, ਪਰ ਹੁਣ ਮੈਂ ਸਾਰਾ ਕੁਝ ਪੋਡਕਾਸਟਾਂ ਤੋਂ ਹੀ ਸਿੱਖਦਾ। ਤੁਸੀਂ ਵੀ ਸਿੱਖਿਆ ਕਰੋ, ਕਿੰਨੀਆਂ ਮਹਾਨ ਸ਼ਖਸੀਅਤਾਂ ਨੂੰ ਪੰਜਾਬ ਵਾਲੇ ਪੋਡਕਾਸਟਰ ਬਿਠਾ ਕੇ ਮਹਾਨ ਗੱਲਾਂ ਕਰਦੇ ਨੇ। ਸਿੰਗੇ ਨੇ ਤਾਂ ਕਈ ਵਾਰੀ ਇਹਨਾਂ ਤੇ ਤਵਾ ਲਾਇਆ ਤੇ ਆਪਣੇ ਨਵੇਂ ਗੀਤ ਦੇ ਵਿੱਚ ਸਿੰਗੇ ਨੇ ਕਿਹਾ, ਪੋਡਕਾਸਟਾਂ ਨੇ ਪਈ ਆ ਵਿਗਾੜੀ ਇੰਡਸਟਰੀ।
ਪੋਡਕਾਸਟਾਂ ਨੇ ਪਈ ਆ ਖਲਾਰੀ ਇੰਡਸਟਰੀ, ਇੱਥੇ ਚੂਪਿਆਂ ਨੇ ਪਈ ਐ, ਇੱਥੇ ਚੂਪਿਆਂ ਨੇ ਪਈ ਐ ਵਿਗਾੜੀ ਇੰਡਸਟਰੀ।
ਕਰਨ ਔਜਲੇ ਤੇ ਅਨਮੋਲ ਕਵੱਤਰੇ ਦੇ ਵਿਵਾਦ ਬਾਰੇ ਵੀ ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ। ਉੱਥੇ ਹੀ ਠੰਡੇ ਸੁਭਾਅ ਕਰਕੇ ਜਾਣੇ ਜਾਂਦੇ ਤੇ ਵਿਵਾਦਾਂ ਤੋਂ ਦੂਰ ਰਹਿਣ ਵਾਲੇ prabh gill ਨੇ ਵੀ ਪੋਸਟ ਪਾ ਕੇ ਆਪਣਾ ਗਿਲਾ ਜ਼ਾਹਿਰ ਕੀਤਾ। prabh gill ਨੇ ਕਿਹਾ ਕਿ ਗਾਣਿਆਂ ਵਿੱਚ ਲੱਚਰਤਾ ਫੈਲਦੀ ਆ ਤਾਂ ਮੀਡੀਆ ਸਵਾਲ ਕਰਦਾ, ਪਰ ਆਹ ਜੋ ਪੋਡਕਾਸਟਾਂ ਦੇ ਵਿੱਚ ਬਹਿ ਕੇ ਸਵਾਲ ਪੁੱਛੇ ਜਾ ਰਹੇ ਨੇ ਉਹਦਾ ਕਿਸੇ ਤੇ ਗਲਤ ਅਸਰ ਨਹੀਂ ਪੈਂਦਾ। ਇਸ ਮੀਡੀਆ ਨੂੰ ਕੌਣ ਸਵਾਲ ਕਰੇਗਾ? ਪੋਡਕਾਸਟਾਂ ਵਿੱਚ ਬਹਿ ਕੇ ਘਰਾਂ ਦੇ ਕਮਰਿਆਂ ਦੀਆਂ, ਕਿਸੇ ਨਾਲ ਹਰ ਤਰ੍ਹਾਂ ਦੇ ਰਿਸ਼ਤਿਆਂ ਦੀਆਂ ਅਤੇ ਬੰਦ ਕਮਰਿਆਂ ਦੀਆਂ ਗੱਲਾਂ ਸ਼ੇਅਰ ਕਰਨ ਵਾਲਿਆਂ ਨੂੰ ਵੀ ਪਤਾ ਹੈ ਕਿ ਇਸ ਮੀਡੀਆ ਨੇ ਤੇ ਲੋਕਾਂ ਨੇ ਉਹਨਾਂ ਦਾ ਕੁਝ ਨਹੀਂ ਸਵਾਰਨਾ, ਪਰ ਅਗਲੇ ਨੂੰ ਆਪਣੇ ਸਵਾਦ ਲੈਣ ਵਾਲੇ ਫੋਲੋਅਰਸ ਵੀ ਵਾਧੇ ਦਿਖਦੇ ਆ ਤੇ ਅੱਜ ਕੱਲ੍ਹ ਫੋਲੋਅਰਸ ਲਈ ਅਗਲਾ ਹਰ ਹੱਦ ਪਾਰ ਕਰਨ ਨੂੰ ਤਿਆਰ ਹੈ। ਅਸਲ 'ਚ ਸਵਾਦ ਪੈ ਗਿਆ ਸਾਨੂੰ ਕਿਸੇ ਦੀ ਲੜਾਈ, ਕਿਸੇ ਦੀ ਬੇਇੱਜ਼ਤੀ ਤੇ ਕਿਸੇ ਦੇ ਟੁੱਟਦੇ ਘਰ ਦੇ ਕਿੱਸੇ ਸੁਣਨ ਨੂੰ। ਅਫਸੋਸ ਹੈ ਪੰਜਾਬ ਦੀ ਚੜ੍ਹਦੀ ਕਲਾ ਦੀ ਗੱਲ ਕੋਈ ਨਹੀਂ ਕਰਦਾ। ਤਾਂ ਪੰਜਾਬੀ ਸਿੰਗਰ ਪੰਜਾਬੀ ਪੋਡਕਾਸਟਰਾਂ ਦੇ ਦੁਆਲੇ ਹੁੰਦੇ ਦਿਖਾਈ ਦੇ ਰਹੇ ਨੇ। ਇਸ ਬਾਰੇ ਤੁਹਾਡਾ ਕੀ ਕਹਿਣਾ, ਇਸ ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।